ਕੋਟੀਆਂ ਦਾ, ਲੰਬ ਵਾਲੀ ਵਾਲਿਆਂ ਦਾ, ਕਾਂਗੜ ਵਾਲਿਆਂ ਦਾ, ਦੂਰੋਂ ਦੂਰੋਂ ਮੇਰੇ ਭਰਾ ਪਹੁੰਚੇ ਆ, ਬਹੁਤ ਬਹੁਤ ਧੰਨਵਾਦ ਕਰਦੇ ਆ। ਬਠਿੰਡੇ ਵਾਲੇ, ਇੱਕ ਮੇਰੇ ਸਾਢੂ ਸਾਹਿਬ ਆਇਆ ਭੁੱਲਰ ਸਾਹਿਬ, ਇਹਦਾ ਸਾਨੂੰ ਸਕੀਰੀ ਦਾ ਨਹੀਂ ਪਤਾ ਜੀ ਹੁਣ ਲੱਗਾ ਸਾਡਾ ਵੀ। ਇਹ ਸਾਢੂ ਆ ਜੀ ਮੇਰੇ। ਦੂਸਰੀ ਬੇਨਤੀ ਆ ਬਾਈ ਜੀ, ਆਹ ਬੱਕਰਾ ਹੀ ਡਰਾ ਕੱਢਣਾ ਖੰਡ ਮਿਸ਼ਰੀ, ਆਹੀ ਬੱਕਰਾ ਨਿਸ਼ਾਨੀ ਲਾ ਲਓ। ਆਹੀ ਆਉਂਦੇ ਬੁੱਧਵਾਰ 4:30 ਵਜੇ ਇਸ ਬੱਕਰੇ ਦਾ ਡਰਾ ਕੱਢਿਆ ਜਾਣਾ ਹੈ। ਜਿਨ੍ਹਾਂ ਭਰਾਵਾਂ ਨੇ ਟਿਕਟਾਂ ਕਟਾ ਲਈਆਂ।
ਜੇ ਮੈਂ ਨਾ ਆਇਆ ਤਾਂ ਮੇਰੀ ਪਰਚੀ ਪਾਈ ਹੈ ਬੱਕਰਾ।
ਪਰਚੀ ਨੰਬਰ, ਮੋਬਾਈਲ ਨੰਬਰ ਤੇ ਤੁਹਾਡੇ ਘਰੇ ਪਹੁੰਚੂਗਾ ਜੀ। ਗਾਰੰਟੀ ਹੋਊਗੀ, ਕੋਈ ਬੰਦਾ ਨਹੀਂ ਪਹੁੰਚ ਸਕਦਾ, ਮੋਬਾਈਲ ਨੰਬਰ ਨਿਕਲੂਗਾ। ਸਾਰੇ ਬੰਦੇ ਸਾਹਮਣੇ ਆ ਬੱਕਰਾ ਕੱਢਾਂਗੇ। ਆਉਂਦੀ 10 ਤਰੀਕ ਨੂੰ 4:30 ਵਜੇ ਡਰਾ ਨਿਕਲੂਗਾ। ਇਹ ਸਾਰੇ ਸੱਜਣਾਂ ਨੇ ਪਹੁੰਚਣਾ ਹੈ। ਸਭ ਤੋਂ ਪਹਿਲਾਂ ਆਪਾਂ ਗੁਰੂ ਸਾਹਿਬ ਦਾ ਆਸ਼ੀਰਵਾਦ ਸੁਖਮਨੀ ਸਾਹਿਬ ਕਰਵਾਵਾਂਗੇ ਇੱਥੇ ਮੰਡੀ ਦੇ ਵਿੱਚ, ਸ਼ਹਿਰ ਦੀ ਸ਼ਾਂਤੀ ਖਾਤਰ। ਉਸ ਤੋਂ ਬਾਅਦ ਲੱਕੀ ਡਰਾਅ ਕੱਢਣਾ ਆਪਾਂ 4:30 ਵਜੇ। ਹਰ ਮੰਡੀ ਪਹੁੰਚਿਆ ਕਰੋ। ਇਸ ਮੰਡੀ ਤੇ ਪਹੁੰਚਣ ਦੇ ਭੁੱਲਰ ਸਾਹਿਬ ਦਾ, ਸਾਰੇ ਵੀਰਾਂ ਦਾ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਆ ਲੱਕੀ ਡਰਾ ਨਿਕਲਿਆ ਆ ਸਾਡੇ ਵੱਡੇ ਭਰਾ ਛਿੰਦਾ ਜੀ ਨੂੰ। ਛਿੰਦਾ ਜੀ ਨੂੰ ਲੱਕੀ ਡਰਾ ਕੱਢਦੇ ਆ, ਹਰ ਵਾਰੀ ਕੱਢਦੇ ਆ। ਕੀ ਆ ਲੱਕੀ ਡਰਾ ਬਾਈ ਛਿੰਦਾ ਬਾਜਾ ਖਾਨਾ, ਵਧੀਆ ਵਪਾਰੀ ਆ ਭਾਈ, 10-20 ਨਗ ਲੈਂਦੇ ਆ, 10-20 ਵੇਚਦੇ ਵੀ ਆ।
ਪੰਚਾਇਤ ਮੈਂਬਰ ਵੀ ਹੋਇਆ।
ਪੰਚਾਇਤ ਮੈਂਬਰ ਵੀ ਆ, ਮੌਜੂਦਾ ਪੰਚਾਇਤ ਮੈਂਬਰ ਵੀ ਆ।
बोतल दवाई बढ़िया निकल, दवाई पानी वाली।
ਬਾਕੀ ਮੰਡੀ ਬਾਰੇ ਤੁਸੀਂ ਸਾਰੇ ਵੀਰਾਂ ਨਾਲ ਗੱਲਬਾਤ ਕਰ ਸਕਦੇ ਹੋ, ਕਿਸੇ ਬਾਰੇ ਕਿਸੇ ਨਾਲ ਕਰਨੀ ਚਾਹੋ ਤਾਂ ਸਾਰੇ ਵੀਰ ਸਾਹਮਣੇ ਖੜੇ ਆ।